ਦੀ ਸਭ ਤੋਂ ਅਹਿਮ ਤੇ ਵੱਡੀ ਖਬਰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਲਗਾਤਾਰ ਕਿਸਾਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰਕੇ ਲਿਜਾਇਆ ਗਿਆ ਸੀ, ਜੇਲ੍ਹਾਂ ਦੇ ਵਿੱਚ ਰੱਖਿਆ ਹੋਇਆ ਸੀ। ਜਗਜੀਤ ਸਿੰਘ ਡੱਲੇਵਾਲ ਨੂੰ ਪਹਿਲਾਂ ਪਟਿਆਲਾ ਲਿਆਂਦਾ ਗਿਆ ਸੀ, ਕਮਾਂਡੋ ਟ੍ਰੇਨਿੰਗ ਸੈਂਟਰ ਦੇ ਵਿੱਚ ਰੱਖਿਆ ਸੀ। ਦੇਰ ਰਾਤ 1:30 ਵਜੇ ਉਹਨਾਂ ਨੂੰ ਜਲੰਧਰ ਦੇ ਹਸਪਤਾਲ ਦੇ ਵਿੱਚ ਲੈ ਗਏ ਸੀ, ਪਰ ਜਲੰਧਰ ਦੇ ਹਸਪਤਾਲ ਦੇ ਵਿੱਚ ਬਾਹਰ ਜਿਹੜਾ ਆ ਕਿਸਾਨਾਂ ਦਾ ਇਕੱਠ ਸ਼ੁਰੂ ਹੋਣਾ ਸ਼ੁਰੂ ਹੋ ਚੁੱਕਿਆ ਸੀ। ਇਕੱਠ ਵਧਣਾ ਦੇਖ ਕੇ ਤਾਂ ਪੁਲਿਸ ਦੇ ਵੱਲੋਂ ਹੁਣ ਉਹਨਾਂ ਨੂੰ ਪਟਿਆਲੇ ਭੇਜ ਦਿੱਤਾ। ਪਟਿਆਲਾ ਦੇ ਨਵੇਂ ਬੱਸ ਸਟੈਂਡ ਦੇ ਸਾਹਮਣੇ ਬਣੇ ਪਾਰਕ ਹਸਪੀਟਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਰੱਖਿਆ ਗਿਆ। ਹਾਲਾਂਕਿ ਉੱਥੇ ਡਾਕਟਰਾਂ ਦੀ ਟੀਮ ਆਈ, ਉਹਨਾਂ ਦੇ ਵੱਲੋਂ ਕੈਮਰੇ ਸਾਹਮਣੇ ਕੁਝ ਵੀ ਨਹੀਂ ਬੋਲਿਆ ਗਿਆ, ਸਾਫ਼ ਬੋਲਣ ਤੋਂ ਇਨਕਾਰ ਕਰ ਦਿੱਤਾ। ਉਹਨਾਂ ਦੇ ਵੱਲੋਂ ਇਹ ਵੀ ਨਹੀਂ ਦੱਸਿਆ ਗਿਆ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੇ ਲਿਆਂਦਾ ਗਿਆ। ਤਾਂ ਪਾਰਕ ਹਸਪੀਟਲ ਪਟਿਆਲਾ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਰੱਖਿਆ ਗਿਆ। ਉਸ ਤੋਂ ਇਲਾਵਾ ਜੋ ਉਹਨਾਂ ਦੇ ਸਾਥੀ ਨੇ ਸਰਬਣ ਸਿੰਘ ਪੰਧੇਰ, ਉਸ ਤੋਂ ਇਲਾਵਾ ਹੋਰ ਜਿਹੜੇ ਕਿਸਾਨ ਲੀਡਰ ਨੇ ਅਭਿਮਨਿਊ ਕੋਹਾੜ, ਉਹ ਪਟਿਆਲਾ ਦੀ ਜੇਲ੍ਹ ਦੇ ਵਿੱਚ ਨੇ। ਬੀਤੇ ਕੱਲ ਉਹਨਾਂ ਦੇ ਸਾਥੀ ਜਿਹੜੇ ਨੇ ਪਟਿਆਲਾ ਜੇਲ੍ਹ ਦੇ ਵਿੱਚ ਸਰਬਣ ਪੰਧੇਰ ਤੇ ਹੋਰ ਸਾਥੀਆਂ ਦੇ ਨਾਲ ਮੁਲਾਕਾਤ ਵੀ ਕਰਕੇ ਆਏ ਸੀ। ਪਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਿਹੜੀ ਆ ਲਗਾਤਾਰ ਵਿਗੜ ਰਹੀ ਆ, ਚਿੰਤਾਜਨਕ ਹੋ ਰਹੀ ਆ। ਕਿਸੇ ਵੇਲੇ ਵੀ ਕੋਈ ਮੰਦਭਾਗੀ ਖਬਰ ਆ ਸਕਦੀ ਆ। ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਦਾ ਵਤੀਰਾ ਰਿਹਾ, ਜਿਸ ਤਰੀਕੇ ਦੇ ਨਾਲ ਪੰਜਾਬ ਦੀ ਸਰਕਾਰ ਦੇ ਹੁਕਮਾਂ ਦੇ ਉੱਤੇ ਪ੍ਰਸ਼ਾਸਨ ਦੇ ਵੱਲੋਂ ਪੀਲਾ ਪੰਜਾ ਮੋਰਚੇ ਦੇ ਉੱਤੇ ਚਲਾ ਦਿੱਤਾ ਗਿਆ, ਉਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਜਿਹੜੇ ਉਸ ਤੋਂ ਪਹਿਲਾਂ ਹੀ ਜਦੋਂ ਮੀਟਿੰਗ ਤੋਂ ਬਾਅਦ ਵਾਪਸ ਮੋਰਚੇ 'ਚ ਪਰਤ ਰਹੇ ਸੀ, ਉਸ ਵੇਲੇ ਇਹਨਾਂ ਕਿਸਾਨ ਲੀਡਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਸੀ, ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਪਟਿਆਲੇ ਲਿਆਉਣ ਤੋਂ ਬਾਅਦ ਜਲੰਧਰ, ਜਲੰਧਰ ਤੋਂ ਬਾਅਦ ਹੁਣ ਫੇਰ ਤੋਂ ਪਟਿਆਲਾ ਦੇ ਪਾਰਕ ਹਸਪੀਟਲ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਡਾਕਟਰ ਕਿਉਂ ਚੁੱਪੀ ਧਾਰੀ ਬੈਠੇ ਨੇ? ਕੀ ਡਾਕਟਰਾਂ ਨੂੰ ਕੁਝ ਨਹੀਂ ਪਤਾ? ਕੀ ਡਾਕਟਰ ਕੁਝ ਬੋਲਣਾ ਨਹੀਂ ਚਾਹੁੰਦੇ? ਕੀ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਜਿਹੜੀ ਆ ਉਹ ਹੁਣ ਜ਼ਿਆਦਾ ਖਤਰੇ ਦੇ ਵਿੱਚ ਪੈ ਚੁੱਕੀ ਆ? ਕਿਉਂਕਿ ਉਹਨਾਂ ਨੇ ਪਾਣੀ ਤੱਕ ਪੀਣਾ ਬੰਦ ਕਰ ਦਿੱਤਾ ਸੀ, ਕਿਹਾ ਸੀ ਪਹਿਲਾਂ ਹੀ ਉਹ ਮਰਨ ਵਰਤ ਤੇ ਬੈਠੇ ਸੀ, ਪਰ ਜਦੋਂ ਪ੍ਰਸ਼ਾਸਨ ਦੇ ਵੱਲੋਂ, ਕੇਂਦਰ ਦੇ ਵੱਲੋਂ ਵੀ, ਪੰਜਾਬ ਸਰਕਾਰ ਦੇ ਵੱਲੋਂ ਵੀ, ਪ੍ਰਸ਼ਾਸਨ ਦੇ ਵੱਲੋਂ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਮਨਾਇਆ ਗਿਆ, ਮਨਾਉਣ ਦੀਆਂ ਕੋਸ਼ਿਸ਼ਾਂ ਬਹੁਤ ਦੇਰ ਤੋਂ ਚੱਲ ਰਹੀਆਂ ਸੀ, ਤਾਂ ਮੰਨ ਗਏ ਸੀ ਜਗਜੀਤ ਸਿੰਘ ਡੱਲੇਵਾਲ। ਸਿਰਫ ਡ੍ਰਿਪ ਲਗਾਏ ਜਾ ਰਹੇ ਸੀ, ਮੈਡੀਕਲ ਟ੍ਰੀਟਮੈਂਟ ਲਿਆ ਜਾ ਰਿਹਾ ਸੀ। ਪਰ ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਜਦੋਂ ਦੁਬਾਰਾ ਗ੍ਰਿਫਤਾਰ ਕੀਤਾ, ਉਹਨਾਂ ਦੇ ਵੱਲੋਂ ਪਾਣੀ ਤੱਕ ਪੀਣ ਤੋਂ ਕੋਰੀ ਨਾਂਹ ਕਰ ਦਿੱਤੀ। ਦੂਜੇ ਪਾਸੇ ਜੇਲ੍ਹ ਦੇ ਵਿੱਚ ਬੈਠੇ ਕਿਸਾਨ ਲੀਡਰਾਂ ਨੇ ਜਿਹੜਾ ਉਹ ਭੁੱਖ ਹੜਤਾਲ ਕਰ ਦਿੱਤੀ, ਕਿਉਂਕਿ ਕਿਸਾਨ ਲੀਡਰ ਜਿਹੜੇ ਕਹਿ ਰਹੇ ਨੇ ਕਿ ਸਾਡੇ ਨਾਲ ਵਿਸ਼ਵਾਸਘਾਤ ਹੋਇਆ, ਸਾਡੇ ਨਾਲ ਧੋਖਾ ਹੋਇਆ। ਇੱਕ ਤਾਂ ਪਹਿਲਾਂ ਕੇਂਦਰ ਸਰਕਾਰ ਦੇ ਵੱਲੋਂ ਭਰੋਸਾ ਦੇ ਕੇ ਸਾਡਾ ਅੰਦੋਲਨ ਖਤਮ ਕਰਵਾ ਦਿੱਤਾ ਸੀ। ਚਲੋ ਉਸ ਵੇਲੇ ਥੋੜੀ ਖੁਸ਼ੀ ਜ਼ਰੂਰ ਸੀ ਕਿਸਾਨਾਂ ਨੂੰ ਕਿ ਅਸੀਂ ਜੋ ਖੇਤੀ ਕਾਨੂੰਨ ਤਾਂ ਰੱਦ ਕਰਵਾ ਦਿੱਤੇ, ਐਮਐਸਪੀ ਦਾ ਰੇੜਕਾ ਉਹ ਜਿਹੜਾ ਬਰਕਰਾਰ ਸੀ, ਤਾਂ ਐਮਐਸਪੀ ਦੇ ਲਈ ਕੇਂਦਰ ਸਰਕਾਰ ਨੇ ਕਹਿ ਦਿੱਤਾ ਸੀ ਜਲਦੀ ਹੀ ਨੋਟੀਫਿਕੇਸ਼ਨ ਜਾਰੀ ਹੋ ਜਾਵੇਗਾ, ਇਹ ਸ਼ਰਤਾਂ ਮੰਨ ਲਈਆਂ ਜਾਣਗੀਆਂ, ਐਮਐਸਪੀ ਦਾ ਗਰੰਟੀ ਕਾਨੂੰਨ ਬਣਾ ਦਿੱਤਾ ਜਾਵੇਗਾ। ਪਰ ਉਹਨਾਂ ਦੇ ਵਿਸ਼ਵਾਸ ਕੀਤਾ ਕਿਸਾਨਾਂ ਨੇ, ਪਰ ਉਹਨਾਂ ਨੇ ਵਿਸ਼ਵਾਸਘਾਤ ਕੀਤਾ। ਹੁਣ ਪੰਜਾਬ ਸਰਕਾਰ ਦੇ ਨਾਲ ਮੀਟਿੰਗਾਂ ਚੱਲ ਰਹੀਆਂ ਸੀ, ਕੇਂਦਰ ਦੇ ਮੰਤਰੀ ਵੀ ਮੀਟਿੰਗ ਦੇ ਵਿੱਚ ਸ਼ਾਮਿਲ ਹੁੰਦੇ ਸੀ, ਤਾਂ ਮੀਟਿੰਗ ਦੇ ਵਿੱਚ ਬੁਲਾ ਕੇ ਉਸ ਤੋਂ ਬਾਅਦ ਜਦੋਂ ਜਾਣ ਲੱਗੇ ਕਿਸਾਨ ਤਾਂ ਉਹਨਾਂ ਨੂੰ ਅਰੈਸਟ ਕਰ ਲਿਆ। ਦੂਜੇ ਪਾਸੇ ਪੰਜਾਬ ਦੀ ਪੁਲਿਸ ਫੌਜਾਂ ਲੈ ਕੇ ਚੜ੍ਹ ਗਈ, ਪੂਰੀ ਪ੍ਰਸ਼ਾਸਨ ਜਿਹੜਾ ਆ ਮੋਰਚੇ ਦੇ ਵਿੱਚ ਪਹੁੰਚ ਗਿਆ, ਮੋਰਚਾ ਖੈਰੂ ਖੇਰੂ ਕਰ ਦਿੱਤਾ, ਮੋਰਚਾ ਦੇ ਵਿੱਚ ਜੋ ਸਮਾਨ ਸੀ ਉਹ ਤਹਿਸ ਨਹਿਸ ਕਰ ਦਿੱਤਾ। ਤਾਂ ਫਿਰ ਹੁਣ ਕਿਸਾਨ ਜਿਹੜੇ ਨੇ ਇਹ ਕੋਈ ਰਣਨੀਤੀ ਉਲੀਕ ਰਹੇ ਨੇ, ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਕਿਸਾਨਾਂ ਦੇ ਪੇਜ ਦੇ ਉੱਤੇ ਇੱਕ ਜਿਹੜੀ ਪੋਸਟ ਵੀ ਸਾਂਝੀ ਹੋਈ ਆ ਕਿ ਬਸ ਥੋੜੀ ਦੇਰ ਦਾ ਇੰਤਜ਼ਾਰ ਆ। ਤਾਂ 24 ਤਰੀਕ ਦਾ ਸਮਾਂ ਦਿੱਤਾ ਕਿ 24 ਤਰੀਕ ਨੂੰ ਜਿਹੜੀ ਆ ਵੱਡੀ ਰਣਨੀਤੀ ਬਣਾਈ ਜਾਵੇਗੀ। ਤਾਂ ਕੀ 24 ਤਰੀਕ ਨੂੰ ਰਣਨੀਤੀ ਇਹ ਬਣੇਗੀ ਕਿ ਦੁਬਾਰਾ ਮੋਰਚੇ ਦੇ ਵਿੱਚ ਜਾਣਗੇ, ਕੀ ਖਨੌਰੀ ਜਾਣਗੇ, ਸ਼ੰਭੂ ਜਾਣਗੇ, ਜਾਂ ਫਿਰ ਹੁਣ ਖਨੌਰੀ ਸ਼ੰਭੂ ਨੂੰ ਛੱਡ ਕੇ ਸਿੱਧਾ ਦਿੱਲੀ ਨੂੰ ਜਾਣਗੇ ਕਿਸਾਨ? ਕਿਉਂਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕ ਮੰਤਰੀ ਇਹ ਵੀ ਕਹਿ ਰਹੇ ਨੇ, ਕਹਿੰਦੇ ਸੈਂਟਰ ਦੇ ਨਾਲ ਮੰਗਾਂ ਨੇ, ਸਾਡੇ ਨਾਲ ਤਾਂ ਇਹਨਾਂ ਦੀਆਂ ਮੰਗਾਂ ਨਹੀਂ ਆ, ਕਹਿੰਦੇ ਦਿੱਲੀ ਜਾਓ ਸੈਂਟਰ ਦੇ ਨਾਲ ਤਾਂ ਅਸੀਂ ਕਹਿੰਦੇ ਤੁਹਾਡੇ ਨਾਲ ਚੱਲਣ ਨੂੰ ਤਿਆਰ ਹਾਂ। ਪਰ ਦੂਜੇ ਪਾਸੇ ਬਿਆਨ, ਜੇ ਸੈਂਟਰ ਦੇ ਨਾਲ ਮੰਗਾਂ ਨੇ ਤਾਂ ਫਿਰ ਪੰਜਾਬ ਸਰਕਾਰ ਮੀਟਿੰਗ ਦੇ ਲਈ ਸੱਦਾ ਕਿਉਂ ਦੇ ਰਹੀ ਹੈ ਸੰਯੁਕਤ ਕਿਸਾਨ ਮੋਰਚੇ ਨੂੰ? ਸਵਾਲ ਬਹੁਤ ਸਾਰੇ ਨੇ, ਖੈਰ ਜਵਾਬ ਸਰਕਾਰ ਦੇ ਸਕਦੀ ਆ, ਕਿਸਾਨ ਵੀ ਇਹੀ ਸਵਾਲ ਪੁੱਛ ਰਹੇ ਨੇ। ਤਾਂ ਹੁਣ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਇਹ ਵੱਡੀ ਖਬਰ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਵਿਗੜ ਰਹੀ ਹੈ। ਪਟਿਆਲਾ ਦੇ ਪਾਰਕ ਹਸਪਤਾਲ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੂੰ ਰੱਖਿਆ ਗਿਆ। ਆਖਿਰ ਕਦੋਂ ਤੱਕ ਦੂਜੇ ਕਿਸਾਨ ਲੀਡਰਾਂ ਨੂੰ ਰਿਹਾ ਕੀਤਾ ਜਾਂਦਾ, ਇਹ ਦੇਖਣ ਵਾਲੀ ਗੱਲ ਹੈ।